ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਡਿਫਰੈਂਟ ਜੇ ਕਲਰ ਕੰਸੈਪਟ ਔਰ ਡਿਫਰੈਂਟ ਜਿਹਾ ਡਿਜ਼ਾਈਨ ਹੈ ਜਿਹੜਾ ਸ਼ੇਅਰ ਕਰਨ ਜਾ ਰਹੇ ਹਾਂ। ਸੋ ਇਹ ਬਹੁਤ ਹੀ ਪਿਆਰਾ ਕਲਰ ਹੈ ਜੀ ਤੇ ਬਹੁਤ ਹੀ ਵੱਖਰਾ ਜਿਹਾ, ਬਹੁਤ ਹੀ ਨਿਊ ਡਿਜ਼ਾਈਨਿੰਗ ਹੈ। ਸੋ ਤੁਸੀਂ ਇਹਨੂੰ ਐਜ਼ it is ਵੀ ਬਣਾ ਸਕਦੇ ਹੋ, ਆਪਣੀ ਕਲਰ ਚੋਇਸ ਦੇ ਅਕੋਰਡਿੰਗ ਵੀ ਤੁਸੀਂ ਕਰ ਸਕਦੇ ਹੋ। ਜਿਵੇਂ ਇਹ ਰਾਇਲ ਬਲੂ ਤੋਂ ਥੋੜ੍ਹਾ ਜਿਹਾ ਹਟ ਕੇ ਕਲਰ ਹੈਗਾ ਜੀ, ਇਹਦੇ ਵਿੱਚ ਆਪਾਂ ਕੱਟ ਵਰਕ ਦਾ ਕੰਮ ਦਿੱਤਾ ਹੋਇਆ, ਨੀਚੇ ਆਪਾਂ ਹੈਂਡ ਦਾ ਟੱਚ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਔਰ ਵਿੱਚ ਵੀ ਆਪਾਂ ਇਹਦੇ ਹੈਂਡ ਆ ਜਿਹੜਾ ਕਰਵਾਇਆ ਹੋਇਆ। ਸੋ ਉੱਪਰ ਹੈ ਜਿਹੜਾ ਸਿੱਪੀ ਦੀਆਂ ਲਾਈਨਸ ਜਾਂਦੀਆਂ ਹੈਗੀਆਂ ਜੀ, ਇਸ ਤਰ੍ਹਾਂ ਲਾਈਨਸ ਤੋਂ ਬਾਅਦ ਇਹ ਹੈਗਾ ਜੀ ਇਹਦਾ ਬਾਜੂ ਦਾ ਕੰਸੈਪਟ। ਇਸ ਤਰ੍ਹਾਂ ਇਹਦੇ ਬਾਜੂ ਦੇ ਲਾਈਨਸ ਹੈ, ਉੱਪਰ ਸਿੱਪੀ ਸਪਰੈਡ ਕੀਤੀ ਹੋਈ ਹੈ। ਸੋ ਬਹੁਤ ਹੀ ਡਿਫਰੈਂਟ ਜਿਹਾ ਸਟਾਈਲ ਹੈ, ਡਿਫਰੈਂਟ ਜਿਹਾ ਕੰਸੈਪਟ ਹੈ। ਸੋ ਪ੍ਰੋਪਰ ਹੀ ਇਹ ਜਿਹੜਾ ਕੰਮ ਹੈਗਾ ਜੀ ਤਿੱਲੇ ਦਾ ਕੰਮ ਹੈ, ਵਿਦ ਆਪਾਂ ਹੈਂਡ ਐਮਬਰਾਇਡਰੀ ਕੀਤੀ ਹੋਈ ਹੈ। ਇਸ ਤਰ੍ਹਾਂ ਇਹਨੂੰ ਬਾਟਮ ਨੂੰ ਆਪਾਂ ਹਾਈਲਾਈਟ ਕੀਤਾ ਹੋਇਆ। ਔਰ ਇਹਦਾ ਜਿਹੜਾ ਦੁਪੱਟਾ ਹੈਗਾ, ਦੁਪੱਟਾ ਵੀ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੁਪੱਟੇ ਦਾ ਕੰਸੈਪਟ ਹੈ ਜੀ। ਫੋਰ ਸਾਈਡ ਆਪਾਂ ਲੇਸ ਦਿੱਤੀ ਹੋਈ ਹੈ, ਪੱਲਿਆਂ ਤੇ ਆਪਾਂ ਕੱਟ ਵਰਕ ਹੈ, ਇਸ ਤਰ੍ਹਾਂ ਦੇਖ ਸਕਦੇ ਹੋ, ਪੱਲਿਆਂ ਤੇ ਕੱਟ ਵਰਕ ਹੈ, ਘੇਰੇ ਤਰ੍ਹਾਂ ਹੀ ਸਿੱਪੀ ਸਪਰੈਡ ਹੈ ਔਰ ਉੱਪਰ ਹੈ ਜਿਹੜੀਆਂ ਲਾਈਨਸ ਹੈ ਜੀ। ਇਹ ਵੀ ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਆ ਔਰ ਸਿੱਪੀ ਮੋਤੀ ਵਾਲੀ ਬਹੁਤ ਹੀ ਪਿਆਰੀ ਜਿਹੀ ਲੇਸ ਦੇ ਕੇ ਆਪਾਂ ਇਹਨੂੰ ਫਿਨਿਸ਼ ਕੀਤਾ ਹੋਇਆ। ਸੋ ਤੁਸੀਂ ਇਹਨੂੰ ਐਜ਼ it is ਆ ਜਿਹੜਾ ਬਣਾ ਸਕਦੇ ਹੋ, ਜਾਂ ਤੁਸੀਂ ਕਿਸੇ ਹੋਰ ਆਪਸ਼ਨ 'ਚ ਡਾਰਕ ਕਿਸੇ ਵੀ ਸ਼ੇਡ 'ਚ ਜਾ ਸਕਦੇ ਹੋ, ਕਿਉਂਕਿ ਡਾਰਕ ਅਗਰ ਤੁਸੀਂ ਕੋਈ ਵੀ ਸ਼ੇਡ ਲਓਗੇ ਤਾਂ ਉਹਦੇ ਉੱਪਰ ਆ ਜਿਹੜਾ ਤਿੱਲੇ ਵਰਕ ਦਾ ਜਿਹੜਾ ਵਰਕ ਹੈਗਾ ਬਹੁਤ ਹੀ ਪਿਆਰਾ ਲੱਗੇਗਾ ਗੋਲਡਨ। ਸੋ ਸਾਰਿਆਂ ਨੂੰ ਜਿਵੇਂ ਪਤਾ ਹੀ ਹੈ। ਔਰ ਇਹਦੇ ਵਿੱਚ ਆਪਾਂ ਜਿਵੇਂ ਅੰਟੀਕ ਕੱਟਦਾਨਾ ਸਿੱਪੀ ਦੀ ਲਾਈਨ ਲਾ ਕੇ ਇਹਨੂੰ ਹਾਈਲਾਈਟ ਕੀਤਾ ਅਤੇ ਫੁੱਲ ਪਾਰਟੀ ਵੇਅਰ ਸੂਟ ਹੈ, ਬਣ ਜਾਂਦਾ, ਬਿਲਕੁਲ ਸਟਾਈਲ ਹੈ, ਸਟਾਈਲ ਅਲੱਗ ਹੈ ਇਹਦਾ, ਬਿਲਕੁਲ ਡਿਫਰੈਂਟ ਕੰਸੈਪਟ ਹੈ ਔਰ ਡਿਫਰੈਂਟ ਜਿਹਾ ਆਪਾਂ ਆਪਣੇ ਅਕੋਰਡਿੰਗ ਹੈ ਜਿਹੜਾ ਸਟਾਈਲ ਇਹਨੂੰ ਬਣਾਇਆ ਹੈਗਾ। ਸੋ ਤੁਸੀਂ ਇਹ ਐਜ਼ it is suit ਆ ਜਿਹੜਾ ਲੈ ਸਕਦੇ ਹੋ। ਇਸ ਤਰ੍ਹਾਂ ਆਪਾਂ ਤੁਹਾਨੂੰ ਘੇਰੇ ਦੀ ਫੁੱਲ ਸੂਟ ਦਾ ਜਿਹੜਾ ਕੰਸੈਪਟ ਦਿਖਾਉਂਦੇ ਆ। ਸੋ ਤੁਸੀਂ ਇਹ ਕਿਸੇ ਵੀ ਕਲਰ ਚਾਰਟ 'ਚ ਬਣਾ ਸਕਦੇ ਹੋ, ਡਾਰਕ ਲੈ ਸਕਦੇ ਹੋ, ਲਾਈਟ ਲੈ ਸਕਦੇ ਹੋ। ਸੋ ਜਿਨ੍ਹਾਂ ਨੂੰ ਪਰ ਬਰਾਈਟ ਪਸੰਦ ਹੈਗੇ ਆ, ਸੋ ਉਸ ਤਰ੍ਹਾਂ ਆਪਾਂ ਇਹਦੇ ਕਲਰ ਸ਼ੇਡ ਆ ਜਿਹੜਾ ਉੱਪਰ ਸਿੱਪੀ ਦਾ ਉਸ ਤਰ੍ਹਾਂ ਲਗਾਉਣੇ ਆ। ਸੋ ਇਹ ਹੈਗਾ ਜੀ ਜਿਵੇਂ ਬਾਂਧਨੀ ਪ੍ਰਿੰਟਸ ਦੇ ਵਿੱਚ ਹੁੰਦਾ, ਇਹ ਵੀ ਮਸ਼ੀਨ ਵਿਦ ਆਪਾਂ ਹੈਂਡ ਟੱਚ ਦਿੱਤਾ ਹੋਇਆ। ਸੋ ਇਹ ਵੀ ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਇਹ ਤਿੱਲੇ ਦਾ ਬਾਰਡਰ ਹੈ ਔਰ ਉੱਪਰ ਇਹਦੇ ਇਸ ਤਰ੍ਹਾਂ ਫਲਾਰ ਦਿੱਤੇ ਹੋਏ ਆ।
ਬਹੁਤ ਹੀ ਪਿਆਰਾ ਜਿਹਾ ਕੰਮ ਹੈ। ਔਰ ਇਹ ਸੂਟਾਂ ਦੀ ਜਿਹੜੀ ਪ੍ਰਾਈਸ ਹੈਗੀ ਆ ਅਪ ਕਿਉਂ ਹੁੰਦੀ ਹੈ? ਕਿਉਂਕਿ ਇਹਦੇ 'ਤੇ ਕਾਫੀ ਹੈਂਡ ਵਰਕ ਹੈ ਜਿਹੜਾ ਉਹ ਦਿੱਤਾ ਹੋਇਆ। ਸੋ ਦੇਖ ਸਕਦੇ ਹੋ, ਇਸ ਤਰ੍ਹਾਂ ਇਹਦਾ ਜਿਹੜਾ ਫੁੱਲ ਲੁੱਕ ਆਏਗੀ ਜੀ ਸੂਟ ਦੀ ਬਾਨੀ ਪ੍ਰਿੰਟ ਦੇ ਵਿੱਚ। ਸੋ ਇਸ ਤਰ੍ਹਾਂ ਇਹਦੇ ਵਿੱਚ ਵੀ ਜਿਵੇਂ ਆਪਾਂ ਸਿੱਪੀ ਲਾਈਨਸ ਦਿੱਤੀਆਂ ਹੋਈਆਂ। ਸੋ ਪੌਂਚੇ 'ਤੇ ਇਸ ਤਰ੍ਹਾਂ ਦਾ ਪ੍ਰਿੰਟ ਹੈ ਜੀ, ਸਲਵਾਰ 'ਤੇ ਇਸ ਤਰ੍ਹਾਂ ਦਾ ਪ੍ਰਿੰਟ ਹੈ। ਇਹਦੇ ਵਿੱਚ ਜਿਵੇਂ ਲਿਮਟਿਡ ਜਿਹੀ ਪ੍ਰਿੰਟਿੰਗ ਆਉਂਦੀ ਹੈ। ਸੋ ਤੁਸੀਂ ਅਗਰ ਇਹਦੇ ਵਿੱਚ ਕਲਰ ਚੋਇਸ ਕਰੋਗੇ ਤਾਂ ਕਲਰ ਚੋਇਸ ਨਹੀਂ ਹੁੰਦੀ, ਥੋੜ੍ਹਾ ਡਿਫਰੈਂਟ ਜਿਵੇਂ ਆਪਾਂ ਬਣਾ ਸਕਦੇ ਹਾਂ। ਇਸ ਤਰ੍ਹਾਂ ਇਹਦੇ ਜਿਵੇਂ ਪੌਂਚੇ 'ਤੇ ਆਪਾਂ ਦਿੱਤਾ ਹੋਇਆ। ਔਰ ਜਿਹੜਾ ਮੇਨ ਹੈਗਾ, ਜਿਵੇਂ ਹੀ ਸ਼ਰਟ ਦੇ ਵਿੱਚ ਹੈਗਾ, ਆਪਾਂ ਫੋਰ ਸਾਈਡ ਹੈ ਜਿਹੜਾ ਦੁਪੱਟੇ 'ਤੇ ਕੱਟ ਵਰਕ ਕਰਕੇ ਜੀ ਵਿੱਚ ਸਾਰੇ ਦੇ ਵਿੱਚ ਹੈ ਜਿਹੜਾ ਸਿੱਪੀ ਸਪਰੈਡ ਕੀਤੀ ਹੋਈ ਹੈ। ਸੋ 3-2 ਨਾਲ ਆਪਾਂ ਸਿੱਪੀ ਸਪਰੈਡ ਕੀਤੀ ਹੋਈ ਹੈ। ਇਸ ਤਰ੍ਹਾਂ ਕੱਟ ਵਰਕ ਦਿੱਤਾ ਹੋਇਆ, ਇਸ ਤਰ੍ਹਾਂ ਸਿੱਪੀ ਦੇ ਫਲਾਰ ਹੈ। ਸੋ ਬਹੁਤ ਹੀ ਇੱਕ ਡਿਫਰੈਂਟ ਲੁੱਕ ਨਾਲ ਸੂਟ ਰੈਡੀ ਹੁੰਦਾ ਜੀ ਇਹ, ਬਿਲਕੁਲ ਸੋਬਰ। ਇਹਨੂੰ ਤੁਸੀਂ ਕਿਸੇ ਵੀ ਜਗ੍ਹਾ 'ਤੇ ਜਿਹੜਾ ਯੂਜ਼ ਕਰ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਦੇ ਸੂਟਸ ਹੁੰਦੇ ਆ, ਕਿਉਂਕਿ ਜਦੋਂ ਤੁਸੀਂ ਪ੍ਰੋਪਰ ਹੈਂਡ ਬਣਾਉਂਦੇ ਹੋ, ਸੋ ਉਹ ਥੋੜ੍ਹਾ ਜਿਹਾ ਅਲੱਗ ਹੈ ਆਪਸ਼ਨ ਹੋ ਜਾਂਦਾ, ਤੁਸੀਂ ਇੱਕ ਫੰਕਸ਼ਨ 'ਤੇ ਹੀ ਵੇਅਰ ਕਰ ਸਕਦੇ ਹੋ। ਸੋ ਇਹ ਜਿਹੜਾ ਕਲਰ ਹੈਗਾ ਜੀ, ਬਹੁਤ ਹੀ ਪਿਆਰਾ ਔਰੇਂਜ ਸ਼ੇਡ ਦੇ ਵਿੱਚ ਹੈਗਾ ਔਰ ਇਹਦੇ ਵਿੱਚ ਆਪਾਂ ਆਰੀ ਦਾ ਔਰ ਬਾਦਲਾ ਵਿਦ ਗੋਟੇ ਦਾ ਕੰਸੈਪਟ ਦਿੱਤਾ ਹੋਇਆ ਇਸ ਤਰ੍ਹਾਂ। ਇਹ ਦੇਖੋ, ਇਸ ਤਰ੍ਹਾਂ ਇਹਦਾ ਗਲਾ ਬਣਿਆ ਹੋਇਆ, ਬਹੁਤ ਹੀ ਪਿਆਰਾ ਕਲਰ ਕੰਸੈਪਟ ਹੈ, ਬਹੁਤ ਹੀ ਪਿਆਰਾ ਜਿਹੜਾ ਇਹ ਸ਼ੇਡ ਹੈ। ਸੋ ਇਹ ਵੀ ਤੁਸੀਂ ਬਣਾ ਸਕਦੇ ਹੋ। ਇਸ ਤਰ੍ਹਾਂ ਬਾਜੂ 'ਤੇ ਇਹਦੇ ਵਰਕ ਹੈਗਾ ਜੀ। ਨੈਕਸਟ ਸੂਟ ਹੈਗਾ ਯੈਲੋ ਸ਼ੇਡ ਦੇ ਉੱਪਰ। ਸੋ ਮੈਂਗੋ ਜਿਹਾ ਟੋਨ ਆ ਜੀ ਇਹ। ਇਸ ਤਰ੍ਹਾਂ ਇਹਦੇ ਉੱਪਰ ਆਪਾਂ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਕਲਰ ਸ਼ੇਡ ਲਗਾਇਆ ਹੋਇਆ, ਪੀਚ ਗਾਜਰੀ ਗੋਟੇ ਦਾ ਵਰਕ ਹੈ। ਸੋ ਇੱਕ ਡਿਫਰੈਂਟ ਲੁੱਕ ਦਿੰਦਾ। ਔਰ ਇਹਦੇ ਨਾਲ ਆਪਾਂ ਚਨੌਨ ਦੁਪੱਟਾ ਵਿਦ ਹੈਵੀ ਦੁਪੱਟੇ ਨਾਲ ਇਹਨੂੰ ਬਣਾਇਆ ਹੋਇਆ ਜੀ। ਦੇਖੋ, ਪੱਲੇ ਬਹੁਤ ਹੈਵੀ ਹੈ ਇਹਦੇ ਔਰ ਇਸ ਤਰ੍ਹਾਂ ਸਾਰੇ ਦੇ ਵਿੱਚ ਜਿਹੜਾ ਲਾਈਨਸ ਹੈ ਆਰੀ ਦੀਆਂ ਔਰ ਇਸ ਤਰ੍ਹਾਂ ਵਿੱਚ ਫਲਾਰ ਦਿੱਤੇ ਹੋਏ ਜੀ। ਦੋਨੋਂ ਸਾਈਡ ਇਸ ਤਰ੍ਹਾਂ ਵਿੱਚ ਫਲਾਰ ਹੈ ਜੀ ਇਹਦੇ, ਦੋ ਇੱਕ ਦਾ ਕੰਸੈਪਟ ਹੈ। ਸੋ ਇਸ ਤਰ੍ਹਾਂ ਬਹੁਤ ਹੀ ਅੱਛੀ ਗ੍ਰੇਸਫੁਲ ਦੁਪੱਟਾ ਬਣਿਆ ਹੋਇਆ ਹੈ। ਸੋ ਇਹਦੇ ਵਿੱਚ ਆਪਾਂ ਕਾਫੀ ਕੁਛ ਜਿਵੇਂ ਦੇ ਕੇ ਇਹਨੂੰ ਵਰਕ ਕਰੀਦਾ, ਫੋਰ ਸਾਈਡ ਆ ਜਿਹੜਾ ਇਹਦੇ ਆਰੀ ਦਾ ਕੰਸੈਪਟ ਦਿੱਤਾ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਸੋ ਇਹਨੂੰ ਤੁਸੀਂ ਐਜ਼ it is ਆ ਜਿਹੜਾ ਆਰਡਰ ਕਰ ਸਕਦੇ ਹੋ। ਬਹੁਤ ਹੀ ਪਿਆਰਾ ਬਣਦਾ ਇਸ ਸ਼ੇਡ ਦੇ ਉੱਪਰ। ਸੋ ਕੋਈ ਵੀ ਸ਼ੇਡ ਹੈ ਜੀ, ਤੁਸੀਂ ਆਪਣੇ, ਕਿਉਂਕਿ ਕਈਆਂ ਕੋਲੇ ਜਿਵੇਂ ਸੇਮ ਸ਼ੇਡ ਹੁੰਦਾ, ਤਾਂ ਤੁਸੀਂ ਡਿਫਰੈਂਟ ਸ਼ੇਡ 'ਤੇ ਟਰਾਈ ਕਰ ਸਕਦੇ ਹੋ। ਸੋ ਜੀ ਆਪਣੇ ਸਾਰੇ ਆਰਡਰ ਆ ਜਿਹੜੇ ਔਨ ਆਰਡਰ ਔਨ ਟਾਈਮ 'ਤੇ ਰੈਡੀ ਹੈਗੇ ਆ। ਸੋ ਜਿਹਨੇ ਵੀ ਆਰਡਰ ਕਰਨਾ ਤੁਸੀਂ ਕਰ ਸਕਦੇ ਹੋ। ਵਿਦਨ 15 ਜਾਂ 20 ਡੇਜ਼ ਦੇ ਵਿੱਚ ਆਪਾਂ ਆਰਡਰ ਦਿੰਦੇ ਹਾਂ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.